ਥਾਣਾ ਨਾਹੀਆਂਵਾਲਾ ਇਲਾਕੇ ਵਿੱਚ ਟਰਾਂਸਫਾਰਮਰਾਂ ਤੋਂ ਤੇਲ ਅਤੇ ਤਾਰਾਂ ਦੀ ਹੋ ਰਹੀ ਲਗਾਤਾਰ ਚੋਰੀ ਦਾ ਪੁਲਿਸ ਨੇ ਪਰਦਾਫਾਸ਼ ਕੀਤਾ ਹੈ। ਪੁਲਿਸ ਨੇ ਇਸ ਗੰਭੀਰ ਮਾਮਲੇ ਵਿੱਚ 8 ਚੋਰਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ। ਡੀਐਸਪੀ ਭੁੱਚੋ ਰਸ਼ਪਾਲ ਸਿੰਘ ਨੇ ਇਸ ਮੌਕੇ ਜਾਣਕਾਰੀ ਦਿੰਦਿਆਂ ਹੋਇਆਂ ਕਿਹਾ ਕਿ ਪਿੰਡ ਗੁਣਿਆਣਾ ਕਲਾਂ ਦੇ ਇੱਕ ਕਿਸਾਨ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਸ ਦੇ ਖੇਤਾਂ ਵਿੱਚ ਲੱਗੇ ਟਰਾਂਸਫਾਰਮਰਾਂ ਤੋਂ ਰੋਜ਼ਾਨਾ ਤੇਲ ਅਤੇ ਤਾਰਾਂ ਚੋਰੀ ਹੋ ਜਾਂਦੀਆਂ ਨੇ। ਸ਼ਿਕਾਇਤ ਮਿਲਦੇ ਹੀ ਪੁਲਿਸ ਟੀਮਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਚੋਰ ਗਿਰੋਹ ਨੂੰ ਕਾਬੂ ਕਰ ਲਿਆ। ਤਫਤੀਸ਼ ਦੌਰਾਨ ਪਤਾ ਲੱਗਿਆ ਹੈ ਕਿ ਇਹ ਚੋਰ ਹਰ ਰੋਜ਼ 45 ਤੋਂ 46 ਲੀਟਰ ਤੱਕ ਤੇਲ ਚੋਰੀ ਕਰਕੇ ਵੇਚ ਦਿੰਦੇ ਸਨ। ਗ੍ਰਿਫਤਾਰੀ ਵੇਲੇ ਪੁਲਿਸ ਨੇ ਇਹਨਾਂ ਦੇ ਕਬਜ਼ੇ ਤੋਂ ਤੇਲ ਅਤੇ ਭਰੇ ਹੋਏ ਡਰੰਮ ਅਤੇ ਹੋਰ ਸਮਾਨ ਵੱਡੀ ਮਾਤਰਾ ਵਿੱਚ ਬਰਾਮਦ ਕੀਤਾ ਹੈ। ਕੁੱਲ 150 ਲੀਟਰ ਤੇਲ ਜ਼ਬਤ ਕੀਤਾ ਗਿਆ ਹੈ। ਪੁਲਿਸ ਦੇ ਵੱਲੋਂ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਵੀ ਦਰਜ ਕਰਕੇ ਇਹਨਾਂ ਦੋਸ਼ੀਆਂ ਦੇ ਖਿਲਾਫ ਤਫਤੀਸ਼ ਸ਼ੁਰੂ ਕਰ ਦਿੱਤੀ ਹੈ, ਤਾਂ ਜੋ ਇਹ ਪਤਾ ਲੱਗ ਸਕੇ ਕਿ ਇਹਨਾਂ ਨੇ ਹੋਰ ਕਿੱਥੇ-ਕਿੱਥੇ ਵੱਡੀਆਂ ਚੋਰੀਆਂ ਨੂੰ ਅੰਜਾਮ ਦਿੱਤਾ ਹੈ।
ਥਾਣਾ ਨਈਆਂਵਾਲ ਦੇ ਪੁਲਿਸ ਫੋਰਸ ਨੇ ਇੱਕ ਗਰੋਹ ਨੂੰ ਗ੍ਰਿਫਤਾਰ ਕਰਨ 'ਚ ਕਾਮਯਾਬੀ ਹਾਸਲ ਕੀਤੀ ਹੈ, ਜਿਹੜੇ ਕਿ ਆਮ ਤੌਰ ਤੇ ਖੇਤਾਂ ਵਿੱਚ ਲੱਗੇ ਹੋਏ ਟਰਾਂਸਫਾਰਮਰ, ਉਹਨਾਂ ਦੇ ਤਾਰਾਂ ਚੋਰੀ ਕਰਦੇ ਸੀ ਜਾਂ ਟਰਾਂਸਫਾਰਮਰ ਦੇ ਵਿੱਚੋਂ ਤੇਲ ਕੱਢ ਕੇ ਲੈ ਜਾਂਦੇ ਸੀ। ਇਸ ਸੰਬੰਧੀ ਨਈਆਂਵਾਲ ਪੁਲਿਸ ਨੇ 8 ਬੰਦੇ ਖਿਲਾਫ ਬਾਈ ਨੇਮ ਮੁਕੱਦਮਾ ਦਰਜ ਕੀਤਾ ਹੈ ਤੇ ਇਹਦੇ ਵਿੱਚ ਇਨਵੋਲਵ ਥੋੜ੍ਹੇ ਹੋਰ ਦੋਸ਼ੀ ਵੀ ਹੈਗੇ ਨੇ, ਜਿਨ੍ਹਾਂ ਨੂੰ ਜਲਦੀ ਅਸੀਂ ਨਾਮਜ਼ਦ ਕਰਕੇ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਾਂਗੇ। ਇਸ ਗਰੋਹ ਪਾਸੋਂ ਭਾਰੀ ਮਾਤਰਾ 'ਚ ਤੇਲ ਤੇ ਇੱਕ ਟਰੱਕ ਆਪਣੇ ਕੈਂਟਰ, ਮਿਨੀ ਟਰੱਕ ਹੈ ਜਿਹਨੂੰ, ਉਹ ਬਰਾਮਦ ਕੀਤਾ ਹੈ। ਬਾਕੀ ਪੁੱਛਗਿੱਛ ਤੇ ਹੋਰ ਬਰਾਮਦਗੀ ਹੋਣ ਦੀ ਆਸਾਰ ਹੈ।
ਕਿੰਨੇ ਜਿਹੜੇ ਆਰੋਪੀ ਨੇ ਗ੍ਰਿਫਤਾਰ ਕੀਤੇ?
ਇਸ 8 ਆਰੋਪੀ ਬਾਈ ਨੇਮ ਨੇ, ਉਹ ਅਰੈਸਟਡ ਨੇ ਤੇ ਕੁਝ ਦੋਸ਼ੀ ਨਾਮਜ਼ਦ ਹੋਰ ਕਰ ਰਹੇ ਸੀ, ਜਿਨ੍ਹਾਂ ਦਾ ਇਹਦੇ ਨਾਲ ਲਿੰਕ ਹੈ ਜਾਂ ਇਸ ਗਰੁੱਪ ਨਾਲ ਵੇਚਣ ਖਰੀਦਣ ਨਾਲ ਸੰਬੰਧਿਤ ਨੇ ਉਹ।
ਅੱਛਾ, ਉਹਨਾਂ ਨੂੰ ਵੀ ਨਾਮਜ਼ਦ ਕੀਤਾ ਗਿਆ?
ਤੇ ਉਹਨਾਂ ਨੂੰ ਵੀ ਨਾਮਜ਼ਦ ਕੀਤਾ ਜਾਏਗਾ।
ਅੱਛਾ, ਜਿਹੜਾ ਟਰੱਕ ਹੈ ਸਰ, ਇਹਨਾਂ ਤੋਂ ਜਿਹੜਾ ਫੜਿਆ ਗਿਆ, ਇਹਨਾਂ ਦਾ ਆਉਂਦਾ ਜਾਂ ਕਿਸ ਤਰ੍ਹਾਂ?
ਨਹੀਂ ਜੀ, ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ। ਇਸ ਟਾਈਮ ਮੈਂ ਤੁਹਾਨੂੰ ਕਲੀਅਰ ਨਹੀਂ ਕਰ ਪਾਊਂਗਾ, ਉਹ ਵੈਰੀਫਾਈ ਕਰਨ ਤੋਂ ਬਾਅਦ ਹੀ ਤੁਹਾਨੂੰ ਜਾਣਕਾਰੀ ਦਿੱਤੀ ਜਾਊਗੀ।
ਅੱਛਾ, ਫਿਰ ਇਹ ਕਰਦੇ ਕੀ ਸੀ ਜਿਹੜਾ ਇਹ ਤੇਲ ਹੈ ਸਰ ਚੋਰੀ ਕਰਕੇ?
ਹਾਲ ਦੀ ਘੜੀ ਤੇ ਸਰ ਮੁੱਢਲੀ ਪੁੱਛਗਿੱਛ 'ਚ ਸਾਹਮਣੇ ਆਇਆ ਕਿ ਤੇਲ ਲੈ ਕੇ ਇਸ ਤੇਲ ਨੂੰ ਕੁਝ ਬੰਦਿਆਂ ਨੂੰ ਵੇਚ ਦਿੰਦੇ ਸੀ, ਜੋ ਕਿ ਇਹਨੂੰ ਮੋਡੀਫਾਈ ਕਰਕੇ ਉਹ 'ਚ ਰੰਗ ਵਗੈਰਾ ਪਾ ਕੇ ਤੇ ਇਹਨੂੰ ਦੁਬਾਰਾ ਨਵੇਂ ਦੇ ਤੌਰ ਤੇ ਵੇਚਦੇ ਸੀਗੇ ਤੇ ਜਿਸ ਕਰਕੇ ਇਹ ਟਰਾਂਸਫਾਰਮਰ 'ਚ ਤੇਲ ਚੋਰੀ ਕਰਦੇ ਸੀ।
ਹੋਰ ਇਸ ਤੋਂ ਇਲਾਵਾ ਕੰਮ ਕਾਰ ਕੀ ਕਰਦੇ ਨੇ ਸਰ ਇਸ ਤਰ੍ਹਾਂ ਦਾ ਇਨਸਾਨ?
ਇਹ ਆਮ ਦਿਹਾੜੀਦਾਰ ਤੇ ਲੇਬਰ ਦਾ ਕੰਮ ਕਰਨ ਵਾਲੇ ਬੰਦੇ ਨੇ। ਕੁਝ ਲੋਕਲ ਨੇ, ਕੁਝ ਬਰਨਾਲੇ ਤੋਂ ਆ, ਕੁਝ ਜ਼ਿਆਦਾਤਰ ਲੋਕਲ ਨੇ। ਥਾਣਾ ਨਈਆਂਵਾਲ ਦੇ ਪੁਲਿਸ ਫੋਰਸ ਨੇ ਇੱਕ ਗਰੋਹ ਨੂੰ ਗ੍ਰਿਫਤਾਰ ਕਰਨ 'ਚ ਕਾਮਯਾਬੀ ਹਾਸਲ ਕੀਤੀ ਹੈ, ਜਿਹੜੇ ਕਿ ਆਮ ਤੌਰ ਤੇ ਖੇਤਾਂ ਵਿੱਚ ਲੱਗੇ ਹੋਏ ਟਰਾਂਸਫਾਰਮਰ ਤੇ ਉਹਨਾਂ ਦੇ ਤਾਰਾਂ ਚੋਰੀ ਕਰਦੇ ਸੀ ਜਾਂ ਟਰਾਂਸਫਾਰਮਰ ਦੇ ਵਿੱਚੋਂ ਤੇਲ ਕੱਢ ਕੇ ਲੈ ਜਾਂਦੇ ਸੀ। ਇਸ ਸੰਬੰਧੀ ਨਈਆਂਵਾਲ ਪੁਲਿਸ ਨੇ 8 ਬੰਦੇ ਖਿਲਾਫ ਬਾਈ ਨੇਮ ਮੁਕੱਦਮਾ ਦਰਜ ਕੀਤਾ ਹੈ ਤੇ ਇਹਦੇ ਵਿੱਚ ਇਨਵੋਲਵ ਥੋੜ੍ਹੇ ਹੋਰ ਦੋਸ਼ੀ ਵੀ ਹੈਗੇ ਨੇ, ਜਿਨ੍ਹਾਂ ਨੂੰ ਜਲਦੀ ਅਸੀਂ ਨਾਮਜ਼ਦ ਕਰਕੇ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਾਂਗੇ। ਇਸ ਗਰੋਹ ਪਾਸੋਂ ਭਾਰੀ ਮਾਤਰਾ 'ਚ ਤੇਲ ਤੇ ਇੱਕ ਟਰੱਕ ਆਪਣੇ ਕੈਂਟਰ, ਮਿਨੀ ਟਰੱਕ ਹੈ ਜਿਹਨੂੰ, ਉਹ ਬਰਾਮਦ ਕੀਤਾ ਹੈ। ਬਾਕੀ ਪੁੱਛਗਿੱਛ ਤੇ ਹੋਰ ਬਰਾਮਦਗੀ ਹੋਣ ਦੀ ਆਸਾਰ ਹੈ।
ਕਿੰਨੇ ਜਿਹੜੇ ਆਰੋਪੀ ਨੇ ਗ੍ਰਿਫਤਾਰ ਕੀਤੇ?
ਇਸ 8 ਆਰੋਪੀ ਬਾਈ ਨੇਮ ਨੇ, ਉਹ ਅਰੈਸਟਡ ਨੇ ਤੇ ਕੁਝ ਦੋਸ਼ੀ ਨਾਮਜ਼ਦ ਹੋਰ ਕਰ ਰਹੇ ਸੀ, ਜਿਹਨਾਂ ਦਾ ਇਹਦੇ ਨਾਲ ਲਿੰਕ ਹੈ ਜਾਂ ਇਸ ਗਰੁੱਪ ਨਾਲ ਵੇਚਣ ਖਰੀਦਣ ਨਾਲ ਸੰਬੰਧਿਤ ਨੇ ਉਹ, ਤੇ ਉਹਨਾਂ ਨੂੰ ਵੀ ਨਾਮਜ਼ਦ ਕੀਤਾ ਜਾਏਗਾ।
ਅੱਛਾ, ਉਹਨਾਂ ਨੂੰ ਵੀ ਨਾਮਜ਼ਦ ਕੀਤਾ ਗਿਆ? ਅੱਛਾ, ਜਿਹੜਾ ਟਰੱਕ ਹੈ ਸਰ ਇਹਨਾਂ ਤੋਂ ਜਿਹੜਾ ਫੜਿਆ ਗਿਆ, ਇਹਨਾਂ ਦਾ ਆਉਂਦਾ ਜਾਂ ਕਿਸ ਤਰ੍ਹਾਂ?
ਨਹੀਂ ਜੀ, ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ। ਇਸ ਟਾਈਮ ਮੈਂ ਤੁਹਾਨੂੰ ਕਲੀਅਰ ਨਹੀਂ ਕਰ ਪਾਊਂਗਾ, ਉਹ ਵੈਰੀਫਾਈ ਕਰਨ ਤੋਂ ਬਾਅਦ ਹੀ ਤੁਹਾਨੂੰ ਜਾਣਕਾਰੀ ਦੇ ਦਿੱਤੀ ਜਾਊਗੀ।
ਅੱਛਾ, ਫਿਰ ਇਹ ਕਰਦੇ ਕੀ ਸੀ ਜਿਹੜਾ ਇਹ ਤੇਲ ਹੈ ਸਰ ਚੋਰੀ ਕਰਕੇ?
ਹਾਲ ਦੀ ਘੜੀ ਤੇ ਸਰ ਮੁੱਢਲੀ ਪੁੱਛਗਿੱਛ 'ਚ ਸਾਹਮਣੇ ਆਇਆ ਕਿ ਤੇਲ ਲੈ ਕੇ ਇਸ ਤੇਲ ਨੂੰ ਕੁਝ ਬੰਦਿਆਂ ਨੂੰ ਵੇਚ ਦਿੰਦੇ ਸੀ, ਜੋ ਕਿ ਇਹਨੂੰ ਮੋਡੀਫਾਈ ਕਰਕੇ ਉਹ 'ਚ ਰੰਗ ਵਗੈਰਾ ਪਾ ਕੇ ਤੇ ਇਹਨੂੰ ਦੁਬਾਰਾ ਨਵੇਂ ਦੇ ਤੌਰ ਤੇ ਵੇਚਦੇ ਸੀਗੇ ਤੇ ਜਿਸ ਕਰਕੇ ਇਹ ਟਰਾਂਸਫਾਰਮਰ 'ਚ ਤੇਲ ਚੋਰੀ ਕਰਦੇ ਸੀ।
ਹੋਰ ਇਸ ਤੋਂ ਬਾਅਦ ਕੰਮ ਕਾਰ ਕੀ ਕਰਦੇ ਨੇ ਸਰ ਇਸ ਤਰ੍ਹਾਂ ਦਾ ਇਨਸਾਨ?
ਇਹ ਆਮ ਦਿਹਾੜੀਦਾਰ ਤੇ ਲੇਬਰ ਦਾ ਕੰਮ ਕਰਨ ਵਾਲੇ ਬੰਦੇ ਨੇ। ਕੁਝ ਲੋਕਲ ਨੇ, ਕੁਝ ਬਰਨਾਲੇ ਤੋਂ ਆ, ਕੁਝ ਜ਼ਿਆਦਾਤਰ ਲੋਕਲ ਨੇ।